ਪ੍ਰਸ਼ਾਦਾ ਜੀ
ਤੁਸੀਂ ਬਣਾ ਨਹੀਂ ਰਹੇ।
ਮੈਂ ਬਣਾ ਰਿਹਾ ਹੁਣ ਹੁਣ ਇੱਧਰ ਦੇਖ, ਮੇਰੇ ਕਿ ਨਹੀਂ ਦੇਖ। ਲੈ ਵੀ ਮਿੱਤਰੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਚੈਨਲ ਤੇ। ਯਾਰ ਹੁਣ ਚੱਲੇ ਹੁਣ ਮੈਕਸ ਨੂੰ ਘੁਮਾ ਕਰਾਉਣ। ਆਓ ਖੜੇ ਆਪਣੇ ਮੋਟਰਸਾਈਕਲ ਤੇ ਸਾਈਕਲ ਸਟਾਰਟ ਕਰਤੇ ਹੋ। ਆ ਦੇਖੋ ਗਿੱਲਾ ਉਸ ਸਾਰੀ ਮੀਂਹ ਵਾਂਗ ਰਹੀ ਹੈ ਡੱਟਾਂ ਵਾਲੀ। ਆ ਫੇਰ ਆ ਗਈ। ਹੋਰ ਤੁਸੀਂ ਸਾਰੇ ਘੈਂਟ ਹੋਵੋਗੇ। ਠੰਡ ਹੈਗੀ ਆ ਮਿੱਤਰੋ ਅੱਜ ਵੀ। ਧੁੰਦ ਪੈ ਰਹੀ ਹੈ, ਧੁੰਦ ਗਿਰ ਵੀ ਰਹੀ, ਪਾਣੀ ਪਾਣੀ ਮੰਗ ਰਹੀ ਹੈ, ਜਿਵੇਂ ਮੀਂਹ ਪੈਂਦਾ ਹੁੰਦਾ। ਆਹ ਦੇਖੋ ਅੱਗ ਵਾਲੀ ਪਈ ਇਹਨਾਂ ਨੇ ਧੁੰਦ ਕਰਕੇ। ਇਹ ਚੱਲਦੀ ਕਲੀਨਿੰਗ ਕਮੇਟੀ ਵਾਲਿਆਂ ਦੀ। ਆਹ ਕਲਰ ਦੋ ਰੰਗ ਦੁਬਾਰੇ ਕਰਕੇ ਸਾਫ ਸਫਾਈ ਕਰਤੀ ਇਹਨਾਂ ਨੇ ਦੁਬਾਰੇ ਪ੍ਰੋਪਰ। ਸਾਹਮਣੇ ਦੇਖੋ, ਸਾਹਮਣੇ ਧੁੰਦ ਜ਼ਿਆਦਾ ਇੱਧਰਲੇ ਪਾਸੇ ਥੋੜ੍ਹੀ ਜਿਹੀ। ਅੱਜ ਵਿਚਾਰੇ ਭਗਤ ਫੇਰ ਇੱਥੇ ਹੀ ਖੜੇ ਹੈ। ਇਹਨਾਂ ਦਾ ਵਿਚਾਰੇ ਦਾ ਔਖਾ ਹੀ ਹੈ, ਇਹਨਾਂ ਦਾ ਕੀ ਹੱਲ ਕੀਤਾ ਜਾਵੇ। ਲੈ ਵੀ ਮਿੱਤਰੋ, ਆਪਾਂ ਆਪਣੇ ਕੋਠੇ ਤੇ ਹੁਣ। ਆ ਚੌਧਰੀ ਹਸਪੀਟਲ ਦਾ ਮੂਹਰੇ ਵਾਲੀ ਬਿਲਡਿੰਗ ਢਹਿ ਰਹੀ ਹੈ। ਆ ਟੈਂਕੀਆਂ ਟੂੰਕੀਆਂ ਤਾਰੀ ਐਂਗਲ ਸਾਰੇ ਆਹ ਲੱਗੇ ਵੀ ਢਾਣ ਸਾਰੇ। ਪਿੱਛੇ ਬਣ ਗਿਆ ਨਵਾਂ, ਦੁਬਾਰੇ ਮੂਹਰੇ ਹੀ ਬਣੂਗਾ ਹੁਣ। ਇਹ ਸਾਹਮਣੇ ਸਲੂਨ ਹੈ। ਲਓ ਵੀ ਮਿੱਤਰੋ, ਹੁਣ ਯਾਰ ਯਾਰ ਹੋਣੀਆਂ ਲਾਈਟਾਂ ਹੋ ਰਹੀਆਂ, ਲਾਈਟਾਂ ਸਾਹਮਣੇ। ਇੱਧਰ ਹੈ ਪੰਪ, ਇੱਧਰ ਚੱਲ ਰਿਹਾ ਲੰਗਰ, ਇੱਧਰ ਨੂੰ ਗੇੜਾ ਮਾਰ ਕੇ ਆਉਂਦੇ ਹੁਣ ਆਪਾਂ। ਲੈ ਵੀ ਆ ਗਏ ਆਪਾਂ।
ਸਰਦਾਰ ਬਣ ਗਿਆ, ਪੱਗ ਬੰਨਣ ਲੱਗ।
ਇੱਧਰ ਦੇਖ,
ਆ ਜਾਓ ਜੀ, ਆ ਜਾਓ, ਗਰਮਾ ਗਰਮ ਪ੍ਰਸ਼ਾਦਾ ਵਾਹਿਗੁਰੂ ਜੀ, ਗਰਮਾ ਗਰਮ ਪ੍ਰਸ਼ਾਦਾ ਜੀ।
ਤੁਸੀਂ ਬਣਾ ਨਹੀਂ ਰਹੇ।
ਮੈਂ ਬਣਾ ਰਿਹਾ ਹੁਣ ਹੁਣ ਇੱਧਰ ਦੇਖ, ਮੇਰੇ ਕਿ ਨਹੀਂ ਦੇਖ। ਛੋਟਾ ਸਰਦਾਰ ਸੇਵਾ ਲੱਗਿਆ ਕਰਨ। ਆ ਸਰਦਾਰ ਜੀ ਛੋਟੇ।
ਵਾਹਿਗੁਰੂ ਵਾਹਿਗੁਰੂ।
ਐਸ ਬੀ I bank Kurali, ਇਹਨਾਂ ਦਾ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਫੈਡਰਲ ਬੈਂਕ ਕੁਰਾਲੀ, ਦਸ਼ਮੇਸ਼ ਆਟੋ, ਸਾਡੇ ਵੀਰ ਥੋੜਾ ਜਿਹਾ ਆਇਆ ਬਸ। ਸਾਡੇ ਵੀਰ ਜੰਗਲਾਤ ਮਹਿਕਮੇ ਵਾਲੇ ਸੁਖਜੀਤ ਸਿੰਘ ਵੀਰ ਦਾ ਵੀ ਧੰਨਵਾਦ ਹੈ ਤੇ ਮਨਜੀਤ ਵੀਰ, ਇਹਨਾਂ ਦਾ ਧੰਨਵਾਦ ਹੈ, ਸੁਖਜੀਤ ਸਿੰਘ ਤੇ ਮਨਜੀਤ ਸਿੰਘ।
ਪਾਇਆ ਆਪਾਂ ਸਵੈਟਰ, ਇਹ ਮਾਰਦਾ ਹੁਣ ਛਾਲਾਂ। ਹਾਂਜੀ, ਕੀ ਕਰਨਾ? ਭੱਜ ਗਈ ਡਰ ਕੇ ਉਹ ਤੇ। ਆ ਗਈ ਕੇਲਾ ਲੈ ਕੇ। ਹੁਣ ਮੈਕਸ ਨੇ ਤੇ ਡੋਗੀ ਨੇ ਕੇਲਾ ਲੈ ਲੈਣਾ ਦਿੱਤੇ ਨਾ। ਉਹ ਕਾਕਾ ਡੋਗੀ ਨੂੰ ਐਸੇ ਨਹੀਂ ਕਰਨਾ ਕਾ। ਹਾਂਜੀ, ਆਪੇ ਆਪੇ ਖਾਓ ਹੁਣ, ਆਪੇ ਖਾ ਲਓ, ਆਪੇ ਆਪੇ ਖਾ ਲਓ, ਖਾ ਲਓ ਆਪੇ ਆਪੇ। ਕਿਆ ਕਿਆ ਹੋਇਆ? ਲੜਦੇ ਆ, ਲੜਾਈ ਕਰਦੇ ਆ? ਕੈਸ਼ ਕਰਨਾ ਨਹੀਂ ਹੈ। ਮੈਚ ਕੀ ਕਰਦਾ ਹੈ?
ਇਸ ਕਰਦਾ ਹੈ।
ਐਸੇ ਕਰਦਾ। ਲਓ ਜੀ ਮਿੱਤਰੋ, ਕਾਕੇ ਇੱਧਰ ਦੇਖੋ, ਹੈਲੋ ਕਰਦੇ ਸਾਰਿਆਂ ਨੂੰ।
ਹੈਲੋ ਸਾਰਿਆਂ ਨੂੰ।
ਕੀ ਕਰਦੇ?
ਕਿਆ ਕਰਦੇ?
ਮੈਕਸ ਚਲੋ ਅੰਦਰ ਹੁਣ। ਇਹ ਵੀ ਕੱਲ ਸੈੱਟ ਕਰਿਆ। ਅੱਗੇ ਰਿਹਾ ਆਪਣਾ ਮੋਟਰਸਾਈਕਲ ਪਲਸਰ ਐਨ ਢਾਈ ਸੌ। ਇਹ ਰਿਹਾ ਆਪਣਾ ਸਾਈਕਲ। ਇਹ ਰਿਹਾ ਆਪਣਾ ਕਾਕਾ, ਪਰ ਬੱਚਾ ਕਾਕਾ। ਇਹ ਮੈਕਸ ਨੂੰ ਆ ਉਹਦੇ ਤੇ ਉਹ ਤੇ ਚੀਜ਼ੀ ਖਾਣ ਨੂੰ ਫਿਰਦਾ ਹੈ, ਉਹਨੇ ਖਾ ਲਈ ਫਟਾਫਟ। ਜਾਂ ਨਾ ਡਸਟਬਿਨ 'ਚ ਰੱਖਿਆ ਉਹਦਾ, ਰੱਖ ਦੇ ਡਸਟਬਿਨ 'ਚ। ਇੱਧਰ ਸੀ, ਇੱਧਰ ਹੁੰਦੀਆਂ ਸੀਗੀ ਪਹਿਲਾਂ ਦੁਕਾਨਾਂ ਕਾਫੀ। ਜੇ ਚੈਨਲ ਵਧੀਆ ਲੱਗਦਾ ਤਾਂ ਲਾਈਕ ਕਰਦੇ ਰਿਹਾ ਕਰੋ, ਸਬਸਕ੍ਰਾਈਬ ਕਰਦੇ ਰਿਹਾ ਕਰੋ, ਕਮੈਂਟ ਕਰਕੇ ਦੱਸਦੇ ਰਿਹਾ ਕਰੋ। ਮਿੱਤਰੋ, ਲੰਗਰ ਚੱਲ ਰਿਹਾ ਹਲੇ ਵੀ, ਲੰਗਰ ਹਲੇ ਵੀ ਚੱਲ ਰਿਹਾ ਮਿੱਤਰੋ।
ਲਓ ਜੀ ਮਿੱਤਰੋ, ਲੰਗਰ ਚੱਲ ਰਿਹਾ ਹਾਲੇ ਤੱਕ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਤਿਨਾਮ ਵਾਹਿਗੁਰੂ ਜੀ ਦੀ। ਲੰਗਰ ਛਕ ਕੇ ਜਾਓ ਜੀ। ਮਈਆ ਨੂੰ ਸ਼ੂਦਾ ਇਹ ਤੇਰਾ ਕਿਨ ਤੇ ਤੰਗ ਮੁਝੇ ਕਰਤਾ ਹੈ ਸੰਗ ਮੇਰੇ ਲੜਕਾ।
ਹੁਣ ਪੀਏ ਮਿੱਤਰੋ ਚਾਹ।